ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸੁਰਜੀਤ ਨਾਲ ਪਹੁੰਚ ਚੁੱਕੇ ਜੀ ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਦੇਖੋ, ਅੱਜ ਵੀ ਚਾਰ ਪੰਜ ਲੈਵਾ ਝੋਟੀਆਂ ਮੱਝਾਂ ਸੇਲ ਹੈ ਜੀ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਹੋਰ ਬਾਈ ਜੀ, ਵਧੀਆ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਕੀ ਹਾਲ ਜੀ? ਹੋਰ ਠੀਕ ਠਾਕ ਪਰਿਵਾਰ?
ਠੀਕ ਠਾਕ ਜੀ। ਵਿਕ ਗਿਆ ਮਾਲ ਜੀ ਪਿਛਲਾ?
ਹਾਂਜੀ ਹਾਂਜੀ, ਵਿਕ ਗਿਆ, ਕਿਰਪਾ ਬਾਬੇ ਦੀ।
ਚਲੋ ਵਧੀਆ ਜੀ।
ਹਾਂਜੀ।
ਅੱਜ ਫਿਰ ਮਾਲ ਉਧਰੋਂ ਆਏ ਬਾਈ ਜੀ?
ਮਾਲ ਉਧਰੋਂ ਆਇਆ ਜੀ। ਅੱਜ ਵੀ ਇੱਕ ਦੋ ਝੋਟੀਆਂ ਸੀ ਤੇ ਉਹ ਫਿਰ ਸੱਜਣ ਆ ਗਏ, ਉਹਨਾਂ ਲੈ ਲਈਆਂ ਸਵੇਰੇ।
ਠੀਕ ਹੈ।
ਤੇ ਹੁਣ ਫਿਰ ਤਾਜੀ ਸੂਈ, ਰਾਤ ਦੀ ਸੂਈ ਮੱਝ ਸੀ।
ਹਾਂਜੀ।
ਕੱਲ ਸਵੇਰੇ ਸੂਈ, ਮੈਂ ਸਾਫ਼ ਕੀਤੀ, ਚੋ ਵੀ ਸੋ ਲਈ ਸਵੇਰੇ।
ਠੀਕ ਹੈ।
ਤੇ ਮੈਂ ਹੁਣ ਵਿੱਚ ਪਾਉਣੀ ਪੈਣੀ ਆ, ਫਿਰ ਡੰਗਰ ਤਿੰਨ ਨਗ ਬਿਲਕੁਲ ਥੋੜੇ ਜਿਹੇ ਨੇ।
ਹਾਂਜੀ ਹਾਂਜੀ।
ਹੁਣ ਆਪਣੇ ਕੋਲ ਚਾਰ ਨਗ ਆ ਇਸ ਵੇਲੇ।
ਕਰੀਏ ਸ਼ੁਰੂ ਜੀ ਫਿਰ?
ਕਰੀਏ।
ਆ ਜਾਓ, ਇੱਧਰ ਆ ਜਾਓ ਭਾਜੀ। ਪਹਿਲਾ ਸੂਆ ਜੀ?
ਇਹ ਦੂਜਾ ਸੂਆ ਝੋਟੀ ਆ।
ਹਾਂਜੀ ਹਾਂਜੀ, ਦੂਜਾ ਸੂਆ ਸੂਈ ਹੈ ਜੀ?
ਦੂਜਾ ਸੂਆ ਸੂਈ ਹੈ, ਪਰਸੋਂ ਦੀ ਇਹ ਵੀ।
ਅੱਛਾ।
ਹਾਂਜੀ।
ਠੀਕ ਆ।
ਬਹੁਤ ਖਰੀ ਆ ਸੰਦੀਪ।
ਠੀਕ ਆ।
ਹਾਂ, ਦੂਜਾ ਸੂਆ।
ਹਾਂਜੀ ਹਾਂਜੀ।
ਪਿੱਛੇ ਵੀ ਕੱਟੀ ਆ।
ਅੱਛਾ, ਪਿੱਛੇ ਵੀ ਕੱਟੀ ਆ।
ਹਾਂਜੀ, ਪਰਸੋਂ ਦੀ ਸੂਈ, ਕੋਈ ਬੌਲੀ ਕੋਈ 9-10 ਕਿਲੋ ਦੇ ਟਿੱਪੇ ਬੌਲੀ ਹੋਊਗੀ।
ਠੀਕ ਆ।
ਹਾਂਜੀ।
ਚਵਾ ਪਸਮਾ ਬਿਲਕੁਲ ਵਧੀਆ ਬਾਈ, ਹੈ ਨਾ?
ਇੱਕ ਨੰਬਰ ਸੰਦੀਪ, ਇੱਕ ਨੰਬਰ, ਜਿਆਦੀ ਵੱਡੀ ਝੋਟੀ ਆ ਸੰਦੀਪ।
ਹਾਂਜੀ ਹਾਂਜੀ।
ਚੋਣ ਵੀ ਬੜੀ ਖੁੱਲੀ।
ਆ ਜਾਓ ਜੀ, ਆ ਜਾਓ। ਨਹੀਂ, ਠੀਕ ਆ। ਕਿੰਨੇ ਬਾਈ ਜੀ ਕਰ ਜੂ ਦੁੱਧ ਜੀ ਇਹ ਫਿਰ?
ਦੁੱਧ 13-14 ਕਿਲੋ ਸੰਦੀਪ ਦੇ ਜੂਗੀ।
ਅੱਛਾ, 13-14 ਕਿਲੋ ਕਰ ਜੂਗੀ, ਠੀਕ ਆ।
ਹਾਂਜੀ। ਪਹਿਲਾਂ ਨੇ 11-12 ਕਿਲੋ ਦੁੱਧ ਦਿੱਤਾ ਵਾ।
ਹਾਂਜੀ ਹਾਂਜੀ।
ਹੁਣ ਵੀ ਬੌਲਾ 9-10 ਕਿਲੋ ਦੇ ਘਰਾਂ 'ਚ ਬੌਲਾ ਹੀ ਆ।
ਠੀਕ ਆ।
ਉਹ ਕੱਟੀ ਵਿਖਾ ਦੇ ਸੰਦੀਪ, ਗਿੱਲਾ ਨਾੜੂ ਲਮਕਣ ਡਿਆ, ਪਰਸੋਂ ਸੂਈ ਆ।
ਠੀਕ ਆ, ਆ ਲੈ।
ਇਹ ਨਹੀਂ ਵੀ ਕੋਈ, ਹਾਂ, ਨਾੜੂ ਵਿਖਾ ਦੇ।
ਬਿਲਕੁਲ, ਬਿਲਕੁਲ ਜੀ।
ਹਾਂ, ਪਰਸੋਂ ਸਵੇਰੇ ਸ਼ਾਮੀਂ ਸੂਈ ਆ ਇਹ। ਕੱਲ ਖਾਲੀ ਕੀਤੀ ਹੈ ਬੌਲੇ ਚੋਂ।
ਹਾਂਜੀ।
ਹਾਂਜੀ।
ਬੋਲੋ ਜੀ।
ਸੰਦੀਪ, ਝੋਟੀ ਜ਼ਿਆਦਾ ਰੁਪਈਆਂ ਦੀ ਆ।
ਹਾਂਜੀ।
ਪਰ ਚਲੋ ਹੁਣ ਜੇ ਆਪਾਂ ਜਿੱਦਾਂ ਤਾਜੀ ਤਾਜੀ, ਚਲੋ ਜਿੱਦਾਂ ਚੱਲਦੀ ਕੰਮ, ਇੱਕ ਪੰਝੀ ਦੇ ਦਈਏ।
1,25,000।
ਹਾਂਜੀ, 1000 ਛੋਟ।
ਚਲੋ, 1.24।
1.24 ਦੀ।
ਨੀਲੀ ਆ ਗਈ ਜੀ।
ਸੰਦੀਪ, ਨੀਲੀ ਆ ਗਈ ਆ।
ਇਹ ਵੀ ਤਾਜੀ ਸੂਈ ਹੈ ਜੀ?
ਆ ਸੂਈ ਨੂੰ ਚਲੋ 10-12 ਦਿਨ ਹੋਏ ਆ, 15 ਦਿਨ ਇਹਨੂੰ।
ਹਾਂਜੀ।
ਦੂਜਾ ਸੂਆ ਝੋਟੀ ਸੰਦੀਪ।
ਹਾਂਜੀ।
ਹਾਂਜੀ।
ਲਓ ਜੀ। ਬਾਈ ਜੀ, ਦੁੱਧ ਕਿੰਨਾ ਥੱਲੇ?
ਦੁੱਧ 10 ਕਿਲੋ ਸੰਦੀਪ।
10 ਕਿਲੋ ਤਿਆਰ ਹੈ ਜੀ।
ਹਾਂਜੀ।
ਠੀਕ ਆ, ਆ ਜਾਓ, ਆ ਜਾਓ। ਕੱਟੀ ਨਾ ਮਗਰ ਜੀ ਇਹਦੇ?
ਇਹਦੇ ਕੱਟਾ ਸੰਦੀਪ ਮਗਰ।
ਅੱਛਾ, ਇਹਦੇ ਕੱਟਾ ਆ ਗਿਆ।
ਇਹਦੇ ਮਗਰ ਕੱਟਾ ਵਾ।
ਠੀਕ ਹੈ। ਲਓ ਜੀ। ਚੁਆਈ ਚੂਈ ਦੀ ਵਧੀਆ।
ਬਹੁਤ ਚੋਣ ਪੋਲੀ ਸੰਦੀਪ, ਬਹੁਤ ਜ਼ਿਆਦਾ ਚੰਗਾ ਖੁੱਲਾ ਚੋਣ ਲੱਗਾ।
ਬਾਈ ਜੀ, ਫਿਰ ਇਹਦਾ ਮੁੱਲ ਜੀ?
ਸੰਦੀਪ, ਇਹ ਜਾਇਜ਼ ਹੀ ਆਪਾਂ ਲਈ ਆ, ਰਾਤੀਂ ਲਈ ਸੀ।
ਹਾਂਜੀ।
ਇਹ ਆਪਾਂ ਦੇ ਦੇਣੀ ਆ 95 ਦੀ।
95,000।
ਹਾਂਜੀ, 500 ਛੋਟ।
ਠੀਕ ਆ, ਬਿਲਕੁਲ ਜਾਣ ਦੋ। ਤੇ ਆਹ ਜੀ?
ਸੰਦੀਪ, ਇਹ ਤੀਸਰਾ ਸੂਆ ਮੱਝ ਆ।
ਅੱਛਾ।
ਹਾਂਜੀ, ਤੇ ਸੂਈ ਨੂੰ ਕੋਈ ਡੇਢ ਮਹੀਨੇ ਦੇ ਲਾਗੇ ਬੰਨੇ ਹੋ ਗਿਆ।
ਠੀਕ ਆ।
ਹਾਂ, ਬੱਚਾ ਵਿਖਾ ਦਿੰਦੇ ਮਗਰ, ਕੱਟੀ ਬਹੁਤ ਸ਼ਾਨਦਾਰ ਆ।
ਹਾਂ, ਠੀਕ ਆ ਜੀ।
ਹਾਂਜੀ। ਦੁੱਧ ਮੇਰੇ ਕੋਲ 11 ਕਿਲੋ ਸੰਦੀਪ ਹੈਗਾ।
ਹੁਣ ਇਸ ਟਾਈਮ 11 ਕਿਲੋ ਹੈਗਾ?
ਇਸ ਟਾਈਮ 11 ਕਿਲੋ ਆ।
ਆ ਜਾਓ ਜੀ, ਆ ਜਾਓ।
ਹਾਂਜੀ।
ਲਓ ਜੀ, ਇਸ ਟਾਈਮ ਹਾਂਜੀ।
ਸੰਦੀਪ, ਬਹੁਤ ਹੀ ਜ਼ਿਆਦਾ ਵੱਡੀ ਮੱਝ ਆ। ਬਹੁਤ ਜ਼ਿਆਦਾ ਵੱਡੀ ਮੱਝ ਆ।
ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਕਰੋ ਚੈੱਕ। ਇਹਦਾ ਬਾਈ ਜੀ ਫਿਰ ਮੁੱਲ?
ਸੰਦੀਪ, ਇੱਕ ਦਸ ਦੀ ਦੇ ਦੇਣੀ ਆ।
1,10,000।
ਬੱਚਾ ਵਿਖਾ ਦੇ, ਕੋਈ ਭੈਣ ਭਰਾ ਕੋਈ ਆਨਲਾਈਨ ਮੰਗਾਉਂਦਾ, ਕੱਟੀ ਜੇ ਮਗਰ।
ਕੱਟੀ, ਕੱਟੀ ਮਗਰ ਆ।
ਹਾਂਜੀ।
ਬਹੁਤ ਸੋਹਣੀ ਕੱਟੀ ਆ।
ਹਾਂਜੀ।
ਚਲੋ, ਆ ਜਾਓ। ਆਹ ਜੀ ਫਿਰ?
ਸੰਦੀਪ, ਇਹ ਕੱਲ ਸੂਈ ਹੈ ਸਵੇਰੇ। ਤੈਨੂੰ ਦੱਸਿਆ ਵੀ ਪਾਉਣੀ ਨਹੀਂ ਵੀਡੀਓ, ਤੇਰੇ ਆਇਆਂ ਨਵਾਈ ਆ।
ਆ ਨੀਲੀ ਆ ਨਾ ਕੱਟੀ?
ਹਾਂਜੀ, ਨੀਲੀ ਕੱਟੀ ਦਿੱਤੀ ਇਹਨੇ।
ਹਾਂਜੀ।
ਆਪ ਤੇ ਚਲੋ ਕਾਲੀ ਆ।
ਤੇ ਬੱਚਾ ਪਿਓਰ ਨੀਲੇ ਦਿੱਤਾ।
ਹਾਂ,
ਉਹਨਾਂ ਟੀਕਾ ਭਰਾਇਆ ਸੀ, ਦੱਸਦੇ ਵੀ ਚੰਗਾ ਕੋਈ ਨੀਲੀ ਦਾ ਸ਼ੌਂਕ ਇਹਨਾਂ ਨੂੰ।
ਚੰਗਾ ਟੀਕਾ ਭਰਾਇਆ ਹੋਣਾ
ਚਲੋ ਮੁੜ ਕੇ ਬੰਦਾ ਕੋਈ ਲੋੜਾਂ ਪੈ ਜਾਂਦੀਆਂ। ਹੁਣ ਤਾਂ ਸਵੇਰੇ ਚੋਈ ਹੈ ਸੰਦੀਪ ਇਹ ਸਾਰੀ।
ਆ, ਥੋੜਾ ਬਹੁਤ ਖਾਲੀ ਕੀਤੀ ਉਹਨੇ ਮਾੜਾ।
ਖਾਲੀ ਕਰਤੀ। ਹਾਂਜੀ, ਕੱਲ ਸ਼ਾਮੀ ਖਾਲੀ ਕਰਤੀ, ਸਵੇਰੇ ਵਿੱਚ ਚੋਤੀ ਵੀ ਇਰਾਦਾ ਨਹੀਂ ਦੂਜੀਆਂ ਪਾਉਣੀਆਂ ਸੀ, ਇਹ ਤੇ ਪਾਉਣੀ ਨਹੀਂ ਹਜੀ।
ਹਾਂਜੀ ਹਾਂ,
ਉਹ ਮਈਆਂ ਫਿਰ ਬੰਦੇ ਸੱਜਣ ਆ ਗਏ, ਦੋ ਮਈਆਂ ਲੈ ਲਈਆਂ ਉਹਨਾਂ ਨੇ।
ਹਾਂਜੀ ਹਾਂਜੀ। ਤੇ ਕਿੰਨਾ ਕਰ ਜੂ ਬਾਈ ਜੀ ਦੁੱਧ ਫਿਰ ਇਹ?
ਸੰਦੀਪ ਦੁੱਧ 14-15 ਕਿਲੋ ਦਊਗੀ ਇਸ ਟਾਈਮ, ਬੋਲੀ ਸਟਾਰਟ ਹੀ ਕੋਈ 10 ਕਿਲੋ ਕਰਨੀ ਆ।
14 15। ਠੀਕ ਆ, ਆ ਜਾਓ ਜੀ।
ਹਾਂ, ਚੋਣ ਚਾਣ ਬੜੀ ਖਰੀ ਹੈ ਸੰਦੀਪ।
ਠੀਕ ਆ, ਲਿਆਓ। ਨਹੀਂ ਠੀਕ ਆ,
ਅਜੇ ਤਾਂ ਸੂਸ ਅੱਜ ਥੋੜੀ ਜਿਹੀ ਆਈ ਸੰਦੀਪ, ਬਹੁਤਾ ਜ਼ਿਆਦਾ ਚੰਗਾ ਨਿਕਲਿਆ ਸੰਦੀਪ।
ਚੋ ਆਪਸ ਵਿੱਚ ਵਧੀਆ ਨਿਕਲੇ ਜੀ। ਤੇ ਬਾਈ ਜੀ ਫਿਰ ਇਹਦਾ ਮੁੱਲ
ਸੰਦੀਪ 1.5 ਦੀ ਦੇ ਦਈਏ, 5000 ਦੀ।
1 ਲੱਖ 5,000 ਦੇ।
ਹਾਂਜੀ,
ਚਲੋ ਬਸ ਆਹੀ ਪਸ਼ੂ ਸੇਲ ਆ ਨਾ ਜੀ।
ਇਹੋ ਹੀ ਚਾਰ ਪਸ਼ੂ ਅੱਜ ਸੰਦੀਪ।
ਲੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਇੱਥੇ ਕੋਈ 4-5 ਝੋਟੀਆਂ ਮੇਰਾ ਹਰ ਵਕਤ ਹੁੰਦੀਆਂ, ਜਦੋਂ ਮਰਜ਼ੀ ਆਓ ਕਿ ਨਹੀਂ ਜੀ।
ਹੁੰਦੀਆਂ ਹੁੰਦੀਆਂ ਸੰਦੀਪ ਜੀ ਹੁੰਦੀਆਂ।
ਹਾਂਜੀ ਹਾਂ,
ਹੁਣ ਵੀ ਝੋਟੀਆਂ ਦੋ ਅੱਜ ਤੜਕੇ ਵੇਗੀਆਂ, ਕੁਝ ਉਦੋਂ ਆਪਾਂ ਪਰਸੋਂ ਜੋ ਜਿਹੜੀ ਵੀਡੀਓ ਪਾਈ ਸੀ, 6 ਝੋਟੀਆਂ, ਉਹ 6 ਵੇਗੀਆਂ।
ਹਾਂਜੀ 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 ਹਾਂਜੀ।
ਬੜੀ ਬਾਬੇ ਦੀ ਕਿਰਪਾ। ਤੇ ਕੋਈ ਗੱਲ ਨਹੀਂ, ਆਵੇ ਕੋਈ ਭੈਣ ਭਰਾ ਜਿੱਦਾਂ ਵੀ ਮਾਨ ਤਾਨ ਕਰਾਂਗੇ।
ਚਲੋ ਹਾਂ ਬਿਲਕੁਲ। ਚਲੋ ਤੇ ਨੰਬਰ ਬੋਲ ਦਿਓ ਜੀ ਫਿਰ।
ਹਾਂਜੀ, ਇਹ 6284 ਤੇ 57553, 62844 ਤੇ 57553, ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਪਿੰਡ ਪਿੰਡ ਪਲਾਸੌਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।